ਖਾਰਲੀ ਚਿੱਟੇ ਵਾਲੀ ਕੁਬੀਨ ਦੇ ਨਾਮ ਤੇ ਜਾਣਿਆ ਜਾਂਦਾ ਸੀ ਅਮਨਦੀਪ ਕੌਰ ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ ਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ ਜਦੋਂ ਵੀ ਕਿਤੇ ਕਹਿੰਦੇ ਸੀ ਇਹ ਕਹਿੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਤੁਸੀਂ ਪਿੱਛੇ ਜੀ ਦੇਖਿਆਗਾ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ ਜਦੋਂ ਉਹਨਾਂ ਨੂੰ ਪਕੜ ਲਿਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿੰਦੀ ਸੀ ਇਹ ਵੀ ਚਿੱਟਾ ਵੀ ਵੇਚਦੇ ਆ ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਐ ਉਹ ਦੇਖੋ ਜੀ ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ ਉਹਨਾਂ ਨੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ ਕੋਰਟ ਨੇ ਆਰਡਰ ਕੀਤਾ ਆ ਮੰਨ ਲੈ ਆ ਪਰ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ ਕੋਈ ਵੀ ਐ ਵਿਆਹ ਕਰਾ ਸਕਦੇ ਆ ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ ਵਿਆਹ ਕਿਵੇਂ ਕਰਾ ਸਕਦੇ ਹੋ ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕੌਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ ਜੋ ਕਿ ਵੀਰਤਲਾਬ ਦਾ ਵਾਸੀ ਸੀਗਾ 6 ਨੰਬਰ ਦਾ ਉਹਦੇ ਨਾਲ ਇੱਕ ਤਰੀਕ ਕੱਲ ਦਾ ਵਿਆਹ ਕਰਾ ਲਿਆਗਾ ਮੈਨੂੰ ਪਤਾ ਨਹੀਂ ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ ਜਦੋਂ ਤੁਸੀਂ ਸਾਰੇ ਜਾਣੇ ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ ਮੈਨੂੰ ਵੀ ਬਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਣ ਵਾਸਤੇ ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ ਮੈਂ ਕਿਵੇਂ ਵਿਆਹ ਕਰਾਣਾ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ ਮੇਰੇ ਕੋਲ ਸਬੂਤ ਹੈ ਜੀ ਮੇਰੇ ਕੋਲ ਮੈਂ ਸਰਟੀਫੀਕੇਟ ਲੈ ਕੇ ਆਈ ਹੈਗੀ ਆ ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ ਉੱਥੇ ਕਰਾਇਆਗਾ ਮੈਂ ਅੱਜ ਸਵੇਰੇ ਜਦੋਂ ਮੈਂ ਆਈ ਐ ਮੈਂ ਸਾਰੇ ਗੁਰੂ ਘਰ ਜਾ ਕੇ ਆਈ ਐ ਜਾਂਚ ਪਟ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ ਬਕਾਇਦਾ ਪ੍ਰੂਫ ਲੱਗਿਆ ਨੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗ ਨੇ ਪੈਸੇ ਲਏ ਕਿਵੇਂ ਲਏ ਕਿ ਦੋ ਨੰਬਰ ਦੇ ਵਿੱਚ ਕੀ ਕੀਤਾਗਾ ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਾ ਲਏ ਜਾਂ ਵਾਹ ਵੀ ਹੈ ਜਿਹੋਣ ਦੇ ਵਿੱਚ ਇੱਕ ਗਵਾਹ ਹੈ ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸੈਣ ਨਹੀਂ ਹੋਰੇ ਉਹ ਗਵਾਹ ਜਿਹੜਾ ਹੈਗਾ ਜਿਹੜਾ ਸਾਡਾ ਵੀਰਤਲਾ ਵਿੱਚ ਘਰ ਹੈਗਾ ਉਹ ਘਰ ਮੇਰਾ ਸੀਗਾ ਮੈਂ ਲਾਉਣਾ ਤੇ ਲਿਆ ਸੀ ਇਸ ਬੰਦੇ ਨੇ ਜਾਣ ਬੁਝ ਕੇ ਉਹ ਬੰਦੇ ਉੱਤੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤਪੁਰ ਰਜਵਾਕਾ ਦੇ ਸਮੇਂ ਤੋਂ ਉੱਥੇ ਆ ਕੇ ਬਹਿ ਨਾ ਜਾਵੇ ਪਹਿਲਾਂ ਵੀ ਜੀ ਇਹਨਾਂ ਤੇ ਚਾਹ ਇੰਦੇ ਤੇ ਦੇਹਜ ਕਰਕੇ ਮਾਰਕ ਟਾਈ ਕਰਦਾ ਸੀ ਇੰਦੇ 498 ਦਾ ਪਰਚਾ ਚੱਲਦਾ ਸੀ ਫਿਰ ਇਹਨੇ ਕੋਰਟ ਦੇ ਵਿੱਚ ਮੇ ਥੱਪੜ ਮਾਰਿਆ ਇੰਦੇ ਫਿਰ ਪਰਚਾ ਮੇਰੇ ਚਿੱਤੇ ਚ ਫੜਿਆ ਗਿਆ ਕ੍ਰਿਮਨਲ ਬੰਦਾ ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾਗਾ ਇਹਦਾ ਇਹ ਵਿਆਹ ਮੰਦਾ ਨਹੀਂਗਾ ਇਹ ਗਲਤ ਹੈ ਕਾਨੂੰਨ ਇਹ ਕਾਨੂੰਨ ਕਹਿੰਦੇ ਨਾ ਵੀ ਵਿਆਹ ਕਰਾ ਸਕਦਾਗਾ ਮੈਨੂੰ ਨਹੀਂ ਪਤਾਗਾ ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬੂੰਗੀ ਬੱਚਿਆਂ ਸਮੇਤ ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹੁਣ ਵਕੀਲ ਦੇ ਚੈਂਬਰ ਦੇ ਵਿੱਚ ਬੈਠੇ ਹੋਏ ਨੇ ਮੁੱਕੇ ਤੇ ਪੁਲਿਸ ਵਾਲੇ ਕੋਲ ਗਈਆਂ ਉਹ ਕਹਿੰਦੇ ਜੇ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ ਤੁਸੀਂ ਉੱਥੇ ਜਾ ਕੇ ਕਰੋ ਕੋਰਟ ਕੀ ਕਹਿੰਦਾ ਦੂਜਾ ਵਿਆਹ ਕਰਾ ਲਓ